ਜਿਹੜਾ ਮੈਂ ਹਰ ਘਰ ਦਾ 10 ਲੱਖ ਰੁਪਏ ਦਾ ਜਿਹੜਾ ਯੋਜਨਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਊਗੀ ਤੇ ਉਹ ਜਿਹੜਾ 10 ਲੱਖ ਰੁਪਏ ਦਾ ਇਲਾਜ ਜਿਹੜਾ ਉਹ ਫ੍ਰੀ ਹੋਣ ਲੱਗ ਜਾਊਗਾ। ਤੇ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਸਕੀਮਾਂ ਲੋਕ ਪੱਖੀ ਜਿਹੜੀਆਂ ਨੇ ਉਹ ਆਉਣਗੀਆਂ ਤੇ ਬਜਟ ਸੈਸ਼ਨ ਦੇ ਵਿੱਚ ਵੀ ਬਹੁਤ ਸਾਰੀਆਂ ਲੋਕਾਂ ਲਈ ਸਹੂਲਤਾਂ ਵਾਲਾ ਬਜਟ ਜਿਹੜਾ ਉਹ 58,000 ਨੌਕਰੀਆਂ ਮਿਲ ਗਈਆਂ, ਕਿੱਥੋਂ ਮਿਲ ਗਈਆਂ? ਸਕੂਲ ਬਣ ਗਏ, ਠੀਕ ਹੈ, ਸੜਕਾਂ ਬਣ ਰਹੀਆਂ 43,000 ਕਿੱਥੋਂ ਬਣ ਗਈਆਂ? ਉਹ ਕੋਈ ਅਸੀਂ ਕੋਈ ਆਪ ਤਾਂ ਨਹੀਂ ਮਸ਼ੀਨ ਲਾਈ ਹੋਈ ਨਾ, ਹੈਗਾ ਤਾਂ ਇਸੇ ਫਾਈਨਾਂਸ ਨੂੰ ਮੈਨੇਜ ਕਰ ਰਹੇ ਹਾਂ। ਸੋ ਅਸੀਂ ਪੰਜਾਬ ਦੀ ਤਰੱਕੀ ਵਾਸਤੇ ਕਿਤੋਂ ਵੀ ਕਰੀਏ, ਅਸੀਂ ਪੰਜਾਬ ਦੇ ਲੋਕਾਂ ਦਾ ਜਿਹੜਾ ਜੀਵਨ ਪੱਧਰ ਹੈ ਉਹ ਵੀ ਉੱਚਾ ਚੱਕ ਰਹੇ ਹਾਂ। ਤੇ ਪਹਿਲਾਂ ਕਦੇ ਸੁਣਿਆ ਸੀਗਾ ਕਿ ਪਾਇਲਟ ਜਿਹੜੇ ਬਣ ਰਹੇ ਨੇ ਬੱਚੇ, ਉਹਨਾਂ ਵਾਸਤੇ 7 ਜਹਾਜ਼ ਵੀ ਲਿਆਂਦੇ ਨੇ ਟ੍ਰੇਨਿੰਗ ਤੇ ਇੱਥੇ ਸਾਡੇ ਬੱਚੇ ਦਿੜਬੇ ਦੇ ਮੈਨੂੰ ਮਿਲੇ, ਭਵਾਨੀਗੜ੍ਹ ਦੀ ਕੁੜੀ ਮਿਲੀ, ਧਰਮਗੜ੍ਹ ਦਾ ਬੱਚਾ ਮਿਲਿਆ ਇੱਕ, ਹੈ ਨਾ, ਟਾਹਲੀਆਂ ਪਿੰਡ ਹੈ ਬੁਢਲਾਡੇ ਕੋਲੇ, ਉੱਥੋਂ ਦਾ ਇੱਕ ਬੱਚੀ ਮਿਲੀ, ਠੀਕ ਹੈ, ਮਲੋਟ ਦਾ ਮੁੰਡਾ ਮਿਲਿਆ। ਸਾਡੇ ਬੱਚੇ ਜਿਹੜੇ ਨੇ ਉਹ ਇਸ ਲੈਵਲ ਦੀਆਂ ਨੌਕਰੀਆਂ ਸੁਪਨੇ ਲੈਣਾ ਕਿਹਦਾ ਹੱਕ ਨਹੀਂ ਹੈਗਾ। ਸਿਰਫ ਇਹ ਥੋੜ੍ਹੀ ਹੈ ਕਿ ਵੱਡੇ ਵੱਡੇ ਬੰਦੇ, ਅਮੀਰ ਬੰਦਿਆਂ ਨੂੰ ਸਬਸਿਡੀਆਂ ਦੇਈ ਜਾਓ। ਸੋ ਇਸ ਕਰਕੇ ਪੰਜਾਬ ਸਰਕਾਰ ਵੱਲੋਂ ਕੋਈ ਛੋਟਾ ਸ਼ਹਿਰ, ਕੋਈ ਕਸਬਾ, ਜਿੱਥੇ ਵੀ ਕੋਈ ਲੋੜ ਹੈ ਕਿਸੇ ਕਿਸਮ ਦੀ, ਇਹ ਨਹੀਂ ਦੇਖਦੇ ਅਸੀਂ ਕਿ MC ਕਿਹਦੇ ਨੇ ਜਾਂ ਸਰਪੰਚ ਕਿਹਦਾ। ਇਹ ਵੋਟਾਂ ਵੇਲੇ 2-4 ਦਿਨ 15 ਦਿਨ ਹੁੰਦੀਆਂ ਨੇ, ਉਹ ਤੋਂ ਬਾਅਦ ਜਦੋਂ ਤੁਸੀਂ, ਮੈਂ ਅੱਜ ਵੀ ਇਹੀ ਕਿਹਾ ਸਾਡੇ ਜਿਹੜੇ ਜਿੱਤੇ ਹੋਏ ਨੇ ਕਿ ਤੁਸੀਂ ਜਿਨ੍ਹਾਂ ਨੇ ਨਹੀਂ ਵੋਟਾਂ ਪਾਈਆਂ ਉਹਨਾਂ ਦੇ ਵੀ ਤੁਸੀਂ ਹੁਣ ਚੁਣੇ ਹੋਏ ਨੁਮਾਇੰਦੇ ਹੋ। ਇਸ ਕਰਕੇ ਕੋਈ ਇਸ ਤਰ੍ਹਾਂ ਦਾ ਭੇਦਭਾਵ ਨਹੀਂ ਰੱਖਣਾ ਕਿ ਇਸ ਗਲੀ 'ਚੋਂ ਵੋਟਾਂ ਨਹੀਂ ਪਈਆਂ, ਇਹ ਗਲੀ ਪੱਕੀ ਨਹੀਂ ਕਰਨੀ। ਸਾਰਿਆਂ ਦੇ ਹੀ ਕੰਮ ਕਰਨਾ ਤਾਂ ਕਿ ਆਪਾਂ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਈਏ।
ਮਾਨ ਸਾਹਿਬ,
ਤੁਸੀਂ ਅਗਨੀਵੀਰ ਦੀ ਗੱਲ ਕੀਤੀ ਸੀ ਕਿ ਹੁਣ ਉਹ 2 ਸਾਲਾਂ ਬਾਅਦ ਕੀ ਫਿਰ ਉਹ ਜਿਹੜੇ ਸਭ ਤੋਂ ਜ਼ਿਆਦਾ ਨੌਜਵਾਨ ਪੰਜਾਬ ਤੋਂ ਸੀ, ਤੁਸੀਂ ਜ਼ਿਕਰ ਵੀ ਕਰਿਆ ਸੀ ਕਿ ਹੁਣ ਉਹਨਾਂ ਨੂੰ
ਇੱਕ ਮਿੰਟ ਠਹਿਰ ਜਾਓ।
ਅਪ੍ਰੈਲ ਦੇ ਵਿੱਚ ਆ ਜਾਣਗੇ ਉਹ ਪਹਿਲਾ ਬੈਚ, ਅਪ੍ਰੈਲ ਮਈ ਚ ਰਿਟਾਇਰ ਹੋ ਕੇ ਆ ਰਹੇ। ਮਿਲਦੇ ਹਾਂ ਜੀ, ਮਿਲ ਕੇ ਗੱਲ ਕਰਾਂਗੇ ਉਹਨਾਂ ਨਾਲ, ਕੀ ਕਹਿਣਾ ਕੀ ਕਰਨਾ ਚਾਹੁੰਦੇ ਨੇ।
ਮਾਨ ਸਾਹਿਬ, ਤੁਸੀਂ ਇੱਕ ਵਾਰ ਕਿਹਾ ਵੀ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਤੋਂ ਮੁਕਤ ਕਰਾਂਗੇ, ਲੇਕਿਨ ਉਸ ਦੇ ਬਾਵਜੂਦ ਵੀ ਭ੍ਰਿਸ਼ਟਾਚਾਰ ਤਹਿਸੀਲ ਚ ਹੋਰ ਪਾਸੇ ਚੱਲ ਰਿਹਾ।
ਤੁਹਾਡੇ ਤੋਂ ਕਿਹਨੇ ਪੈਸੇ ਲਏ ਜੀ ਦੱਸੋ?
ਹਾਂਜੀ, ਸਭ ਤੋਂ ਮੰਗੇ ਲੋਕ ਦੱਸਦੇ ਨਹੀਂ, ਸ਼ਿਕਾਇਤਾਂ ਕਰਦੇ ਆ ਸਭ ਤੋਂ।
ਤੁਹਾਡੇ ਤੋਂ ਮੰਗੇ ਕਿਸੇ ਨੇ? ਨਹੀਂ ਦੱਸੋ ਜੀ ਮੈਨੂੰ, ਮੇਰੇ ਕੋਲ ਤਾਂ ਸ਼ਿਕਾਇਤ ਆਈ ਨਹੀਂ ਕੋਈ। ਮੇਰੇ ਕੋਲ ਤਾਂ ਲੋਕਾਂ ਦੇ ਫੋਨ ਆਉਂਦੇ ਨੇ ਕਿ ਆਹ ਮੰਗਦਾ ਸੀ ਤੇ ਅੰਦਰ ਕਰਤਾ ਜੀ, ਠੀਕ ਹੈ ਨਾ। ਈ ਰਜਿਸਟਰੀਆਂ ਹੋ ਗਈਆਂ ਜੀ। ਹੁਣ ਤੁਸੀਂ ਰਜਿਸਟਰੀਆਂ ਜਿਹੜੀਆਂ ਨੇ ਉਹ ਉਹਦੇ ਵਾਸਤੇ ਇੱਥੇ ਆਉਣ ਦੀ ਲੋੜ ਨਹੀਂ। ਵਸੀਕਾ ਨਵੀਸ ਜਿਹੜੇ ਪੈਸੇ ਮੰਗਦੇ ਹੁੰਦੇ ਸੀ, ਮੈਨੂੰ ਵੀ ਪਤਾ, ਮੈਂ ਰਜਿਸਟਰੀਆਂ ਕਰਾਉਣ ਆਉਂਦਾ ਰਿਹਾ ਜੀ, ਠੀਕ ਹੈ ਨਾ। ਤੇ ਉਹ ਹੁਣ ਤੁਸੀਂ ਘਰੋਂ ਹੀ ਰਜਿਸਟਰੀ ਆਪ ਲਿਖ ਕੇ ਲੈ ਕੇ ਆ ਸਕਦੇ ਹੋ ਜਾਂ ਉੱਥੇ ਜਿਹੜਾ ਕਚਹਿਰੀ 'ਚ ਫੋਟੋ ਖਿਚਾਉਣ ਆਉਂਦੇ ਹੋ ਤਾਂ ਤੁਹਾਨੂੰ ਪ੍ਰੋਪਰ ਟਾਈਮ ਮਿਲਦਾ ਕਿ 2:15 ਤੋਂ 2:30 ਵਜੇ ਤੱਕ ਤੁਸੀਂ ਆ ਜਾਓ, 15 ਮਿੰਟ ਤੁਹਾਡੀ ਰਜਿਸਟਰੀ ਹੋ ਕੇ ਬਾਹਰ ਹੋ ਜਾਊਗੀ। 20 ਤੋਂ 22 ਮਿੰਟ ਲੱਗਦੇ ਆ ਜੀ ਗੱਡੀ ਖੜਾਉਣ ਤੋਂ ਲੈ ਕੇ ਦੁਬਾਰਾ ਗੱਡੀ 'ਚ ਬੈਠਣ ਤੱਕ ਰਜਿਸਟਰੀ ਹੋਣ ਤੇ, ਠੀਕ ਹੈ ਨਾ। ਈ ਰਜਿਸਟਰੀਆਂ ਹੋ ਗਈਆਂ, ਬਹੁਤ ਸਾਰੇ ਕੰਮ ਜਿਹੜੇ ਨੇ ਉਹ ਪੋਰਟਲ ਖੁੱਲ੍ਹ ਗਏ, ਕਿਉਂਕਿ ਜ਼ਮਾਨੇ ਦੇ ਮੁਤਾਬਕ ਚੱਲਣਾ ਪਊਗਾ, ਆਨਲਾਈਨ ਹੋਣ ਲੱਗ ਗਏ। ਅਸੀਂ ਤਾਂ ਦਫ਼ਤਰ ਬੰਦ ਕਰ ਰਹੇ ਹਾਂ, RTA ਲੁਧਿਆਣੇ ਦੀਆਂ 90% ਸੇਵਾਵਾਂ ਬੰਦ ਕਰਤੀਆਂ ਕਿਉਂਕਿ ਲੋੜ ਹੀ ਨਹੀਂ। ਲੋਕ ਆਪਣਾ ਲਾਇਸੈਂਸ ਅਪਗ੍ਰੇਡ ਕਰਾਉਣਾ, ਤੁਸੀਂ ਪੋਰਟਲ ਤੇ ਜਾ ਕੇ ਅਪਗ੍ਰੇਡ ਕਰ ਲਓ, ਭਰ ਦਿਓ ਸਾਰੀ ਇਨਫੋਰਮੇਸ਼ਨ। ਸੋ ਭ੍ਰਿਸ਼ਟਾਚਾਰ ਜਿਹੜਾ ਉਹ ਜੜ੍ਹਾਂ 'ਚ ਬੈਠਿਆ ਹੋਇਆ, ਉਹਨੂੰ ਖਤਮ ਕਰਨ ਲੱਗੇ ਹੋਏ ਆ।
ਵੀ ਨਾਸ ਕਿਸੇ ਵੀ ਚੀਜ਼ ਦਾ ਨਹੀਂ ਹੁੰਦਾ, ਪਰ ਹਾਂ ਕੋਸ਼ਿਸ਼ਾਂ ਸਾਡੇ ਵੱਲੋਂ ਜਾਰੀ ਨੇ।
ਚਾਰ ਸਾਲ ਸਾਲ ਰਹਿ ਗਿਆ ਤੁਹਾਡਾ ਕੀ ਹੋਊਗਾ?
ਏਆਈ ਦਾ ਸੈਸ਼ਨ ਹੋ ਰਿਹਾ ਜੀ, ਉਹਦੇ ਵਿੱਚ ਮਨਰੇਗਾ ਦਾ ਨਾਮ ਚੇਂਜ ਕੀਤਾ, ਆਪਾਂ ਮਤਾ ਲਿਆ ਰਹੇ ਪੰਜਾਬ ਸਰਕਾਰ।
ਹਾਂਜੀ, ਅਸੀਂ ਤਾਂ ਇਹ ਕਹਿੰਦੇ ਨਾਮ, ਮੈਨੂੰ ਨਾਮ ਨਾ ਕੋਈ ਮਤਲਬ। ਤੁਸੀਂ ਇਲਾਹਾਬਾਦ ਦਾ ਨਾਮ ਪ੍ਰਯਾਗਰਾਜ ਕਰਤਾ, ਲੋਕਾਂ ਦੀ ਜ਼ਿੰਦਗੀ ਸੁਧਰ ਗਈ। ਤੁਸੀਂ ਸਰਾਏ ਕਾਲੇ ਖਾਂ ਇੱਕ ਸਟੇਸ਼ਨ ਸੀ, ਉਹਦਾ ਨਾਂ ਦੀਨ ਦਿਆਲ ਉਪਾਧਿਆਇ ਕਰਤਾ, ਉੱਥੇ ਸਫਾਈ ਹੋ ਗਈ ਜੀ। ਫਿਰ ਇਹ ਤਾਂ ਸ਼ੁਕਰ ਕਰੋ ਹਜੇ ਮੁਲਕ ਦਾ ਨਾਂ ਨਹੀਂ ਬਦਲਿਆ, ਹੈਨਾ। ਨਾਂ ਬਦਲਣਾ ਕੀ ਹੋ ਜਾਊਗਾ? ਨਾ ਜਿਹੜੇ ਜਿਹੜੇ ਦਿਹਾੜੀਦਾਰ ਨੇ ਉਹਨਾਂ ਨਾਲ ਗੱਲ ਕਰਿਓ ਲਾਲੀ, ਤੁਸੀਂ ਜਾ ਕੇ ਦਿਹਾੜੀਦਾਰਾਂ ਨੂੰ ਨਾਂ ਤੋਂ ਕੀ ਲੈਣਾ ਜੀ? ਉਹ ਕਹਿੰਦੇ ਸਾਨੂੰ ਕੰਮ ਮਿਲ ਜੂਗਾ, ਸਾਡੇ ਚੁੱਲ੍ਹੇ 'ਚ ਰੋਟੀ ਪੱਕ ਜੂਗੀ, ਸਾਡੀ ਦਿਹਾੜੀ ਵੱਧ ਜੂਗੀ। ਇਹੀ ਉਹ ਕਾਂਗਰਸ ਵਾਲਿਆਂ ਨੂੰ ਪਤਾ ਹੀ ਨਹੀਂ ਲੱਗ ਰਿਹਾ, ਉਹ ਨਾਂ 'ਚ ਹੀ ਉਲਝੇ ਪਏ ਨੇ। ਜਿਹੜਾ ਅੰਦਰ ਕਰਕੇ ਕੰਮ ਇਹ, ਉਹਦਾ ਵਿਰੋਧ ਕਰੋ। ਜਿਹੜੀ ਸਕੀਮ ਜਿਹੜੀ ਹੈ ਉਹਦੇ ਚੋਂ ਸਾਰੇ ਕੰਮ ਬੰਦ ਕਰਤੇ ਤੇ ਸੈਂਟਰ ਸਰਕਾਰ ਨੇ ਆਪਦੇ ਤੋਂ ਹੱਥ ਖਿੱਚ ਕੇ ਸਟੇਟਾਂ ਤੇ ਭਾਰ ਪਾਤਾ ਤੇ ਸਟੇਟਾਂ ਦਾ ਪੈਸਾ ਰੋਕ ਲਿਆ।
ਸਰ, ਬਿਜਲੀ ਸੋਧ ਬਿੱਲ ਹੈ ਜਿਹੜਾ, ਉਹਦੇ ਖਿਲਾਫ ਵੀ ਆਪਾਂ ਮਤਾ ਲਿਆ ਰਹੇ ਹਾਂ।
ਅਸੀਂ ਤਾਂ ਜੀ ਜੋ ਪੰਜਾਬ ਦੇ ਹੱਕ 'ਚ ਨਹੀਂ ਹੋਊਗਾ ਕੇਂਦਰ ਦਾ ਕੋਈ ਵੀ ਫੈਸਲਾ ਸੀ, ਹਰੇਕ ਫੈਸਲੇ ਦਾ ਵਿਰੋਧ ਕਰਾਂਗੇ।
ਜਿਹੜਾ ਤੁਸੀਂ
ਹਾਂਜੀ, ਉਹ ਜਿਹੜਾ ਮੈਂ ਹਰ ਘਰ ਦਾ 10 ਲੱਖ ਰੁਪਏ ਦਾ ਜਿਹੜਾ ਯੋਜਨਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਊਗੀ ਤੇ ਉਹ ਜਿਹੜਾ 10 ਲੱਖ ਰੁਪਏ ਦਾ ਇਲਾਜ ਜਿਹੜਾ ਉਹ ਫ੍ਰੀ ਹੋਣ ਲੱਗ ਜਾਊਗਾ ਤੇ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਸਕੀਮਾਂ ਲੋਕ ਪੱਖੀ ਜਿਹੜੀਆਂ ਨੇ ਉਹ ਆਉਣਗੀਆਂ ਤੇ ਬਜਟ ਸੈਸ਼ਨ ਦੇ ਵਿੱਚ ਵੀ ਬਹੁਤ ਸਾਰੀਆਂ ਲੋਕਾਂ ਲਈ ਸਹੂਲਤਾਂ ਵਾਲਾ ਬਜਟ ਜਿਹੜਾ ਉਹ।
CM.